ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਵੋਟਾਂ ਦਾ ਦੌਰ ਦੜਾ ਦੜ ਚੱਲ ਰਿਹਾ ਹੈ। ਹਰ ਸ਼ਹਿਰ, ਹਰ ਪਿੰਡ, ਹਰ ਜ਼ਿਲ੍ਹੇ ਦੇ ਵਿੱਚ ਵੋਟਾਂ ਦੀ ਲਹਿਰ ਚੱਲ ਰਹੀ ਹੈ। ਸੋ ਕੁਰਾਲੀ ਸ਼ਹਿਰ ਦੇ ਵਿੱਚ ਜੋ ਗੁਰਪ੍ਰਤਾਪ ਸਿੰਘ ਪਡਿਆਲਾ ਨੇ, ਉਹਨਾਂ ਦੀ ਰਹਿਨਮਾਈ ਦੇ ਹੇਠ ਅੱਜ ਇੱਕ ਮੀਟਿੰਗ ਹੋਣ ਜਾ ਰਹੀ ਹੈ, ਜੋ ਤਨਵੀਰ ਹੋਟਲ ਹੈ ਚੰਡੀਗੜ੍ਹ ਰੋਡ ਕੁਰਾਲੀ ਤੇ। ਸੋ ਇੱਥੇ ਜੋ ਵਿਜੇ ਇੰਦਰ ਸਿੰਗਲਾ, ਜੋ ਲੋਕ ਸਭਾ ਚੋਣਾਂ ਦੇ ਵਿੱਚ ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਨੇ ਸ੍ਰੀ ਵਿਜੇ ਇੰਦਰ ਸਿੰਗਲਾ ਜੀ, ਸੋ ਉਹ ਇੱਥੇ ਪਹੁੰਚ ਰਹੇ ਨੇ ਅਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਪਹੁੰਚ ਰਹੇ ਨੇ। ਤੇ ਆਓ ਤੁਹਾਨੂੰ ਇੱਥੋਂ ਦੀਆਂ ਆਪਾਂ ਤਸਵੀਰਾਂ ਵੀ ਦਿਖਾਉਂਦੇ ਹਾਂ ਅਤੇ ਗੱਲਬਾਤ ਵੀ ਕਰਾਂਗੇ।
ਸੌ ਪਾਰੇ ਹੋਣਾ, ਲੇਕਿਨ ਚਾਰ ਸੌ ਤੱਕ ਕਾਂਗਰਸ ਦੀਆਂ ਹੈ, ਚਾਰ ਸੌ ਦੇ ਪਾਰ ਵਾਲੀਆਂ ਉਹਨਾਂ ਦੀਆਂ।
ਚੰਨੀ ਸਾਹਿਬ, ਇੱਕ ਸਾਬਕਾ ਮੰਤਰੀ ਸਾਹਿਬ ਸੀਗੇ, ਤੁਹਾਡੇ ਖਿਲਾਫ ਕਾਫੀ ਬੋਲਦੇ ਸੀਗੇ ਤੇ ਕੱਲ ਕਾਂਗਰਸ ਪਾਰਟੀ ਦੇ ਵਿੱਚ ਫੇਰ ਤੋਂ ਦੁਬਾਰਾ ਉਹਨਾਂ ਨੂੰ ਸ਼ਾਮਲ ਕਰ ਦਿੱਤਾ ਗਿਆ।
ਜਗਮੋਹਨ ਸਿੰਘ ਕੰਗ ਜੀ।
ਦੇਖੋ, ਕਾਂਗਰਸ ਦਾ ਸਮੁੰਦਰ ਹੈ, ਇਹਦੇ ਵਿੱਚ ਕੋਈ ਵੀ ਆ ਸਕਦਾ, ਸਾਰਿਆਂ ਦਾ welcome ਹੈ।
ਹਾਂਜੀ,
ਮੈਂ ਕਿਸੇ ਬਾਰੇ ਕੋਈ ਟਿੱਪਣੀ ਗਲਤ ਨਹੀਂ ਕਰਨੀ। ਤਾਂ ਠੀਕ ਹੈ, ਜੇ ਕਹਿੰਦਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਤਾਂ ਵੀ ਸ਼ੁਕਰ ਹੈ।
ਅਕਾਲੀ ਦਲ ਨੇ ਜਿਹੜਾ ਬੀਬੀ ਜਗੀਰ ਕੌਰ ਨਾਲ ਤੁਸੀਂ ਗੱਲ ਕਰ ਰਹੀ ਵੀਡੀਓ ਵਾਇਰਲ ਕੀਤੀ ਹੈ, ਉਹਦਾ ਇਤਰਾਜ਼ ਕੀਤਾ, ਕੀ ਕਹੋਗੇ?
ਮੈਂ ਕਹਿੰਦਾ ਵੀ ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਲੋਕਾਂ ਨੂੰ, ਜਿਹੜਾ ਇੱਕ ਪਵਿੱਤਰ ਪਾਕ ਰਿਸ਼ਤਿਆਂ ਨੂੰ ਗਲਤ ਤਰ੍ਹਾਂ ਦੀ ਵੀਡੀਓ ਬਣਾ ਕੇ ਪਾਉਂਦੇ ਹੈ, ਉਹਨਾਂ ਪਰ ਕਾਰਵਾਈ ਹੋਣੀ ਚਾਹੀਦੀ ਹੈ। ਇਲੈਕਸ਼ਨ ਕਮਿਸ਼ਨ, ਜਿਹੜੀ ਵੂਮਨ ਇਲੈਕਸ਼ਨ ਕਮਿਸ਼ਨ ਹੈ, ਉਹਨੂੰ ਸੋਚ ਲੈਣਾ ਚਾਹੀਦਾ ਕਿ ਉਹ ਕਿਸੇ ਔਰਤ ਬਾਰੇ ਗੱਲ ਕਰ ਰਹੀ ਹੈ ਤੇ ਉਹਨੂੰ ਚਾਹੀਦਾ ਇਹ ਸੀ ਜਿਹਨੇ ਵੀਡੀਓ ਪਾਈ ਹੈ ਉਹਦੇ ਤੇ ਕਾਰਵਾਈ ਕਰਾਉਂਦੀ। ਇਹ ਰਾਜਨੀਤਿਕ ਗੱਲਾਂ ਵੂਮਨ ਕਮਿਸ਼ਨ ਦੀ ਚੇਅਰ ਪਰ ਬੈਠ ਕੇ ਨਹੀਂ ਹੋਣੀਆਂ ਚਾਹੀਦੀਆਂ। ਬਹੁਤ ਧੰਨਵਾਦ।
ਚੋਣ ਪ੍ਰਚਾਰ ਕਿਸ ਤਰ੍ਹਾਂ ਚੱਲ ਰਿਹਾ ਹੈ ਜੀ?
ਆਜੋ ਚਮਕੌਰ ਸਾਹਿਬ ਕਰਦੇ
ਚੋਣ ਪ੍ਰਚਾਰ ਕਿਵੇਂ ਚੱਲ ਰਿਹਾ?
ਚੋਣ ਪ੍ਰਚਾਰ ਕਿਵੇਂ ਚੱਲ ਰਿਹਾ ਹੈ?
ਅੱਜ ਮੈਂ ਆਪਣੇ ਤੌਰ ਤੇ ਸਿੰਗਲਾ ਸਾਹਿਬ ਦੀ ਚੋਣ ਪ੍ਰਚਾਰ ਸ਼ੁਰੂ ਕਰ ਰਿਹਾ, ਸ਼ੁਰੂਆਤ ਕਰ ਰਿਹਾ। ਸਿੰਗਲਾ ਸਾਹਿਬ ਨੇ ਪਹਿਲਾਂ ਕਰਤੀ, ਲੇਕਿਨ ਮੈਂ ਅੱਜ ਸ਼ੁਰੂ ਕਰ ਰਿਹਾ। ਪੂਰਾ ਗੱਜ ਕੇ ਕਰਾਂਗੇ ਔਰ ਮੈਂ ਪੂਰਾ ਟਾਈਮ ਇੱਥੇ ਦੇਵਾਂਗਾ ਔਰ ਇਹ ਨਿਸ਼ਚਿਤ ਹੋਏਗਾ ਕਿ ਲੋਕਾਂ ਵੱਲੋਂ। ਲੋਕ ਕਾਂਗਰਸ ਨੂੰ ਜਿਤਾਉਣਾ ਚਾਹੁੰਦੇ ਹੈ ਤੇ ਇੱਥੇ ਬਹੁਤ ਵੱਡੀ ਗਿਣਤੀ ਜਿਤਾਉਣਗੇ।
ਜਲੰਧਰ ਦਾ ਹੁੰਗਾਰਾ ਕਿਵੇਂ ਹੈ? ਜਲੰਧਰ ਦਾ ਹੁੰਗਾਰਾ ਜੀ।
ਜਲੰਧਰ 'ਚ ਲੋਕਾਂ ਦਾ ਕਿੰਨਾ ਪਿਆਰ ਦਿਖ ਰਿਹਾ?
ਜਲੰਧਰ ਬਹੁਤ ਵਧੀਆ ਤਰੀਕੇ ਦੇ ਨਾਲ, ਵੱਡੀ ਲੀਡ ਦੇ ਨਾਲ ਕਾਂਗਰਸ ਜਿੱਤੇਗੀ।
ਪੰਜਾਬ ਵੱਲੋਂ ਸਮਰਥਨ ਦਿੱਤਾ ਗਿਆ ਵਿਜੇਇੰਦਰ ਸਿੰਗਲਾ ਨੂੰ, ਸਰ ਕੀ ਕਹਿਣਾ ਚਾਹੋਗੇ?
ਦੇਖੋ, ਪਡਿਆਲਾ ਪਰਿਵਾਰ ਨੇ ਤਾਂ ਸਮਰਥਨ ਦਿੱਤਾ ਹੀ ਹੈ, ਨਾਲ ਸਾਰਾ ਕਾਂਗਰਸ ਪਰਿਵਾਰ ਵੀ ਅੱਜ ਇੱਥੇ ਇਕੱਠਾ ਹੋਇਆ। ਸਾਰੇ ਅਸੀਂ ਸਾਡੇ ਬਹੁਤ ਹੀ ਰਿਸਪੈਕਟੇਬਲ ਉਰੇ ਐਮ ਸੀ ਸਾਹਿਬਾਨ, ਐਕਸ ਐਮ ਸੀ ਸਾਹਿਬਾਨ, ਸਰਪੰਚ ਸਾਹਿਬ, ਬਹੁਤ ਵੱਖ-ਵੱਖ ਅਹੁਦੇਦਾਰ ਇੱਥੇ ਪਹੁੰਚੇ ਨੇ ਤੇ ਅਸੀਂ ਸਾਰਿਆਂ ਨੇ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਮਿਹਨਤ ਦੇ ਸਦਕਾ ਵੀ ਸਿੰਗਲਾ ਸਾਹਿਬ ਨੂੰ ਇੱਥੋਂ ਜਿਤਾ ਕੇ ਐਮਪੀ ਦੇ ਉਮੀਦਵਾਰ ਵਜੋਂ ਜਿਤਾ ਕੇ ਭੇਜਿਆ ਜਾਵੇ।
ਕਿਸ ਤਰ੍ਹਾਂ ਦੀ ਤਿਆਰੀਆਂ ਚੱਲ ਰਹੀਆਂ ਜੀ?
ਤਿਆਰੀਆਂ ਦੇਖੋ, ਸ਼ਹਿਰ ਦੇ ਮੋਹਤਬਾਰ ਸੱਜਣ ਰਕੇਸ਼ ਕਾਲੀਆ ਜੀ ਖੜੇ ਨੇ, ਸ਼ਿਵ ਵਰਮਾ ਜੀ ਖੜੇ ਨੇ, ਰਿੱਕੀ ਮੇਰਾ ਵੀਰ ਖੜਾ ਹੈ ਤੇ ਤਿਆਰੀਆਂ ਮੈਂ ਦੱਸਦਾ ਚੰਗਾ ਨਹੀਂ ਲੱਗਦਾ, ਇਹ ਵਾਰ ਜ਼ੋਨ 'ਚ ਅੱਗੇ ਵੀ ਬਹੁਤ ਇਲੈਕਸ਼ਨਾਂ ਇਹਨਾਂ ਨੇ ਹੰਢਾਈਆਂ ਨੇ ਤੇ ਦਿਨ ਪਰ ਰਾਤ ਕੰਮ ਕਰਨ ਦੇ ਮਿਹਨਤੀ ਤੇ ਜੁਝਾਰੂ ਸਾਡੇ ਕਾਂਗਰਸ ਪਾਰਟੀ ਦੇ ਵਰਕਰ ਨੇ। ਦਿਨ ਪਰ ਰਾਤ ਅਸੀਂ ਇਹ ਲੜਾਈ, ਕਿਉਂਕਿ ਸਾਨੂੰ ਸਾਡੀ ਜਿਹੜੀ ਅਨੰਦਪੁਰ ਸਾਹਿਬ ਦੀ ਟਿਕਟ ਹੈ, ਥੋੜ੍ਹੇ ਜਿਹੇ ਤੁਸੀਂ ਸਾਰੇ ਜਾਣਦੇ ਹੋ ਵੀ ਲੇਟ ਅਨਾਉਂਸ ਹੋਈ ਹੈ, ਠੀਕ ਹੈ, ਤੇ ਜਿੱਥੇ ਕਿ ਦੂਜੇ ਵਿਰੋਧੀ ਕੁਛ ਦੇਰ ਬਹੁਤ ਪਹਿਲਾਂ ਦੇ ਲੱਗੇ ਹੋਏ ਨੇ, ਤਾਂ ਉਸ ਚੀਜ਼ ਨੂੰ ਤੁਸੀਂ ਸਾਰੇ ਮਹਿਸੂਸ ਕਰੋਗੇ ਵੀ ਅੱਜ ਤੋਂ ਦਸ ਦਿਨਾਂ ਦੇ ਵਿੱਚ ਬਿਲਕੁਲ ਸਿੰਗਲਾ ਸਾਹਿਬ ਦੇ ਹੱਕ ਦੇ ਵਿੱਚ ਠੰਡੀ ਹਵਾ ਵਗਣ ਲੱਗ ਜਾਵੇਗੀ।
ਕਿਹੜੇ ਮੁੱਦਿਆਂ ਨੂੰ ਲੈ ਕੇ ਸਰ ਇਲੈਕਸ਼ਨ?
ਮੁੱਦੇ ਅਣਗਿਣਤ ਨੇ ਜੀ। ਜਿਹੜੇ ਲੋਕ ਬਦਲਾਵ ਭਾਲਦੇ ਸੀ, ਅੱਜ ਉਹਨਾਂ ਸਾਡੇ ਭਰਾਵਾਂ ਦਾ, ਭੈਣਾਂ ਦਾ, ਕਈਆਂ ਦੇ ਇਹ ਵਿਚਾਰ ਆਉਂਦੇ ਨੇ ਵੀ ਅਸੀਂ ਬਦਲਾਵ ਦੀ ਸੋਚ ਰੱਖ ਕੇ ਗਲਤੀ ਕਰ ਲਈ, ਕਿਉਂਕਿ ਜੋ ਕੁਝ ਵੀ ਸੁਪਨੇ ਦਿਖਾਏ ਦਿਖਾਏ ਗਏ ਸੀ, ਹਜ਼ਾਰ ਰੁਪਈਆ ਲੇਡੀਜ਼ ਦੇ ਅਕਾਊਂਟ ਵਿੱਚ ਨਹੀਂ ਆਇਆ, ਵੀ ਆਈ ਪੀ ਕਲਚਰ ਖਤਮ ਹੋਊਗਾ, ਨਹੀਂ ਆਇਆ। ਪਿਛਲੇ ਸੀਜ਼ਨ ਫਲੱਡਸ ਆਏ, ਕਹਿੰਦੇ ਬੱਕਰੀਆਂ ਤੇ ਮੁਰਗੀਆਂ ਦਾ ਤੱਕ ਵੀ ਮੁਆਵਜ਼ਾ ਦਿੱਤਾ ਜਾਊਗਾ, ਨਹੀਂ ਮਿਲਿਆ। ਤਾਂ ਕਹਿਣ ਤੋਂ ਭਾਵ ਇੱਕ ਅਸੀਂ ਦੇਖੋ ਜਿਹੜੀ ਮਾੜੀ ਗੱਲ ਹੈ ਉਹ ਵੀ ਕਹਿਣੀ ਚਾਹੀਦੀ ਹੈ। ਲਾਈਟ ਲਾਈਟ ਤੇ ਆ ਜਾਂਦੇ ਆ, ਇਲੈਕਟ੍ਰੀਸਿਟੀ ਤੇ ਦੋ ਸੌ ਯੂਨਿਟ ਪਲੱਸ ਤਾਂ ਪਹਿਲਾਂ ਕਾਂਗਰਸ ਸਰਕਾਰ ਵੀ ਫ੍ਰੀ ਦੇ ਰਹੀ ਸੀ, ਉਲਟਾ ਹੁਣ ਇਹਨਾਂ ਨੇ ਤਿੰਨ ਸੌ ਦੇ ਉੱਤੇ ਇੱਕ ਕੰਡੀਸ਼ਨ ਲਾਤੀ ਵੀ ਜੇ ਤਿੰਨ ਸੌ ਇੱਕ ਹੋ ਜਾਂਦਾ ਤਾਂ ਬਾਕੀ ਦਾ ਬਿੱਲ ਵੀ ਆਊਗਾ, ਤੇ ਜੋ ਕਿ ਸਾਡੀ ਸਰਕਾਰ ਆਉਣ ਵਾਲੇ ਸਮੇਂ 'ਚ ਉਹ ਕੰਡੀਸ਼ਨ ਵੀ ਚੱਕ ਦੇਵੇਗੀ। ਤੇ ਜਿੰਨੇ ਵੀ ਇਹਨਾਂ ਨੇ ਵਾਅਦੇ ਕੀਤੇ ਸੀ ਸਾਰਿਆਂ 'ਚ ਝੂਠੇ ਫੇਲ ਹੋਏ ਨੇ। ਤੇ ਸੈਂਟਰ ਦੀ ਲੜਾਈ ਸਾਡੀ ਬੀਜੇਪੀ ਦੇ ਨਾਲ ਹੈ। ਜੇ ਅੱਜ ਝਾੜੂ ਨੂੰ ਜਿੰਨੀਆਂ ਵੀ ਸੀਟਾਂ ਪੰਜਾਬ ਦੇ ਲੋਕ ਦੇ ਦੇਣ, ਜੇ ਮੋਦੀ ਸਾਹਿਬ ਨੂੰ ਸੈਂਟਰ ਦੇ ਵਿੱਚੋਂ ਹਟਾਉਣਾ ਹੈ ਤੇ ਕੰਟਰੀ ਦੀ ਜਿਹੜੀ ਜੀਡੀਪੀ ਅੱਜ ਮਾਈਨਸ ਦੇ ਵਿੱਚ ਬਹੁਤ ਥੱਲੇ ਚੱਲ ਰਹੀ ਹੈ, ਜਿੰਨੀਆਂ ਪ੍ਰਾਈਵੇਟਾਈਜੇਸ਼ਨ ਸਾਰੇ ਏਅਰਪੋਰਟਸ ਤੋਂ ਲੈ ਕੇ ਰੇਲਵੇ ਸਟੇਸ਼ਨਸ ਤੋਂ ਲੈ ਕੇ ਹਰ ਚੀਜ਼ ਪ੍ਰਾਈਵੇਟਾਈਜ਼ ਕਰ ਚੁੱਕੇ ਨੇ, ਤੇ ਮੋਦੀ ਜੀ ਦੀ ਬੌਖਲਾਹਟ ਹੈ ਜਿਹੜੀ ਉਹਨਾਂ ਨੇ ਆਪਦੇ ਖਾਸ ਪਰਮ ਪ੍ਰਿਯ ਮਿੱਤਰ ਕਹਿ ਸਕਦੇ ਆ ਅਡਾਨੀ ਤੇ ਅੰਬਾਨੀਆਂ ਦੇ ਖਿਲਾਫ ਹੀ ਉਹਨਾਂ ਨੇ ਬਿਆਨ ਦਿੱਤਾ। ਇਹ ਕੋਈ ਛੋਟੀ ਜਿਹੀ ਗੱਲ ਨਹੀਂ ਹੈ, ਇਹ ਸਾਫ਼ ਇੱਕ ਇੰਡੀਕੇਸ਼ਨ ਹੈ ਵੀ ਦੇਸ਼ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ।
ਪੰਜਾਬ ਦੇ ਵਿੱਚ ਜੋ ਹਲਕਾ ਇੰਚਾਰਜ ਵੀ ਰਹੇ ਆ, ਵਾਪਸ ਪਾਰਟੀ ਦੇ ਵਿੱਚ ਆਏ ਆ, ਲੱਗਦਾ ਹੈ ਮਜ਼ਬੂਤੀ ਮਿਲੇਗੀ?
ਦੇਖੋ, ਮੈਂ ਪਹਿਲਾਂ ਵੀ ਕਿਹਾ, ਚੰਨੀ ਸਾਹਿਬ ਨੇ ਵੀ ਕਿਹਾ ਵੀ ਪਾਰਟੀ ਇੱਕ ਸਮੁੰਦਰ ਹੈ, ਬਹੁਤ ਲੋਕਾਂ ਨੇ ਆਉਣਾ ਜਾਣਾ, ਤੇ ਜਿੱਦਾਂ ਉਹਨਾਂ ਨੇ ਕਿਹਾ ਵੀ ਸੁਬਾਹ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ, ਤਾਂ ਕੋਈ ਗੱਲ ਨਹੀਂ, ਅਸੀਂ ਤਾਂ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਨਾ, ਉਹਨਾਂ ਦਾ ਵੀ।
ਪਾਰਟੀ ਦੇ ਸਰ ਖਿਲਾਫ ਜਿਹੜੀਆਂ ਝੋਲੀਆਂ ਅੱਡ ਕੇ ਉਹਨਾਂ ਨੇ ਵੋਟਾਂ ਮੰਗੀਆਂ ਸੀ, ਇੱਕ ਪਾਸੇ ਤਾਂ ਉਸ ਸਮੇਂ ਉਹਨਾਂ ਨੂੰ ਹਰਾਉਣ ਦੇ ਵਿੱਚ ਉਹਨਾਂ ਨੇ ਕਿਹਾ ਮੇਰਾ ਅਹਿਮ ਯੋਗਦਾਨ ਹੈ, ਫਿਰ ਐਡੀ ਬੜੀ ਕੁਤਾਹੀ ਕਰਨ ਵਾਲੇ ਨੂੰ ਵਾਪਸ ਲਿਆਂਦਾ ਜਾ ਸਕੇਗਾ? ਕੱਲ੍ਹ ਕੋਈ ਹੋਰ ਵਰਕਰ ਵੀ ਕੁਤਾਹੀ ਕਰੇਗਾ?
ਦੇ- ਦੇਖੋ, ਇਹ ਕਾਂਗਰਸ ਦੀ ਹਾਈ ਕਮਾਂਡ ਦਾ ਫੈਸਲਾ ਹੈ, ਤੇ ਔਰ ਮੈਂ ਤੁਹਾਨੂੰ ਇੱਕ ਗੱਲ ਦਾ ਯਕੀਨ ਦਿਵਾਉਣਾ ਵੀ ਹਾਈ ਕਮਾਂਡ ਹੋਵੇ, ਆਪਾਂ ਲੋਕ ਹੋਈਏ, ਆਪਾਂ ਆਮ ਇਨਸਾਨ ਹੋਈਏ, ਕੋਈ ਵੀ ਕੀਤੀ ਹੋਈ ਗੱਲ ਨੂੰ ਭੁੱਲਿਆ ਨਹੀਂ ਜਾਂਦਾ, ਤੇ ਡੈਫੀਨੇਟਲੀ ਉਹ ਪਾਰਟੀ ਦੇਖੂਗੀ, ਡਿਸਿਪਲਿਨ ਤੇ ਸਾਰਾ ਐਕਸ਼ਨ ਜੋ ਦੇਖਣਾ ਉਹ ਪਾਰਟੀ ਦਾ ਫੈਸਲਾ।
ਸਾਹਿਬ ਜੀ, ਕਈ ਲੀਡਰਾਂ ਦੇ ਬਿਆਨ ਆਏ ਸੀ ਕਿ ਜੇਕਰ ਕੰਗ ਦੁਬਾਰਾ ਪਾਰਟੀ ਦੇ ਵਿੱਚ ਆਉਂਦਾ ਤਾਂ ਅਸੀਂ ਪਾਰਟੀ ਛੱਡ ਦਾਂਗੇ।
ਹੁਣ ਰਾਤ ਦੇਖੋ, ਹੁਣ ਰਾਤ ਉਹਨਾਂ ਨੇ ਜੁਆਇਨ ਕੀਤੀ ਹੈ ਤੇ ਅੱਗੇ ਅੱਗੇ ਦੇਖਦੇ ਹਾਂ ਕੀ ਹੁੰਦਾ।
ਚੰਨੀ ਸਾਹਿਬ ਨੇ ਕਿਹਾ ਪਡਿਆਲਾ ਪਰਿਵਾਰ ਦਾ ਯੋਗਦਾਨ ਰਿਹਾ ਜਿਤਾਉਣ 'ਚ ਕਿਸੇ ਵੀ ਕੈਂਡੀਡੇਟ ਨੂੰ, ਕਿੰਨਾ ਮਾਣ ਮਹਿਸੂਸ ਕਰਦੇ?
ਦੇਖੋ, ਮਾਣ ਮਹਿਸੂਸ ਹੁੰਦਾ ਚੰਨੀ ਸਾਹਿਬ ਦੇ ਬੋਲਾਂ ਤੇ, ਔਰ ਉਸ ਦੇ ਨਾਲ ਹੀ ਵੀ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਸ਼ਹਿਰ ਦੀਆਂ ਨਾਮਚੀਨ ਸ਼ਖਸੀਅਤਾਂ, ਸਾਰੇ ਸੱਜਣ ਮਿੱਤਰ ਭਰਾ, ਯੂਥ, ਯੰਗ, ਮੀਡੀਆ ਖਾਸ ਕਰਕੇ, ਜਿੰਨਾ ਮਾਣ ਮੇਰੇ ਇੱਕ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਰੇ ਭਰਾ ਬਖਸ਼ਦੇ ਹੋ, ਅਸੀਂ ਹਮੇਸ਼ਾ ਤੁਹਾਡੇ ਰਿਣੀ ਰਹਾਂਗੇ। ਤੁਹਾਡਾ ਸਾਰਿਆਂ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਪਰਿਵਾਰ ਦੇ ਸਿਰ ਮੱਥੇ।
ਜੀ, ਆਖਰੀ ਸਵਾਲ ਹੈ, ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਵੋਟਰਾਂ ਨੂੰ ਅਪੀਲ ਕਰਦਾ ਵੀ ਦੇਖੋ, ਇਹ ਕੋਈ ਸਟੇਟ ਦੀ ਲੜਾਈ ਨਹੀਂ ਹੈ, ਇਸ ਵੇਲੇ ਸੈਂਟਰ ਦੀ ਲੜਾਈ ਹੈ, ਤੇ ਜੇ ਮੋਦੀ ਸਾਹਿਬ ਨੂੰ ਆਪਾਂ ਹਟਾਉਣਾ, ਡਿਕਟੇਟਰਸ਼ਿਪ, ਜੋ ਕਿ ਦੇਖੋ ਕਿਸੇ ਵੀ ਬੰਦੇ ਨੂੰ ਅਲਟੀਮੇਟ ਪਾਵਰ ਦਿੱਤੀ ਮਾੜੀ ਹੁੰਦੀ ਹੈ। ਦਸ ਸਾਲ ਉਹਨਾਂ ਨੇ ਰਾਜ ਕਰ ਲਿਆ, ਸਾਡੀ ਕਰੰਸੀ ਕਿੱਥੇ ਖੜੀ ਹੈ, ਸਾਡਾ ਅੱਜ ਜੀ ਡੀ ਪੀ ਕਿੱਥੇ ਖੜੀ ਹੈ, ਸਾਡਾ ਬਿਜ਼ਨਸ ਕਿੱਥੇ ਖੜਾ ਹੈ। ਜੋ ਉਹਨਾਂ ਨੇ ਵਾਅਦੇ ਨੌਕਰੀਆਂ ਦੇ ਕੀਤੇ ਸੀ, ਪੰਦਰਾਂ ਲੱਖ ਰੁਪਇਆ ਖਾਤੇ 'ਚ ਆਊਗਾ, ਉਹ ਕੀਤਾ ਸੀ, ਗੈਸ ਸਿਲੰਡਰ ਦੇ ਰੇਟ, ਸਭ 'ਚ ਝੂਠੀ ਸਾਬਤ ਫੇਲ ਹੋਈ ਹੈ ਇਹ ਸਰਕਾਰ। ਤੇ ਅੱਜ ਵੇਲਾ ਹੈ, ਜੇ ਉਹਨਾਂ ਨੂੰ ਕੋਈ ਬਦਲ ਸਕਦਾ ਤਾਂ ਉਹ ਕਾਂਗਰਸ ਪਾਰਟੀ ਤੇ ਇੰਡੀਆ ਗੱਠਜੋੜ ਬਦਲ ਸਕਦਾ।
ਪਟਿਆਲਾ ਸਾਹਿਬ, ਤੁਹਾਡੇ ਵੱਲੋਂ ਚੰਨੀ ਸਾਹਿਬ ਦੇ ਚੋਣ ਪ੍ਰਚਾਰ ਦੀ ਕੰਪੇਨ ਦੇਖੀ ਜਾਊਗੀ ਜਾਂ ਇਸ ਇਲਾਕੇ ਦੇ ਵਿੱਚ ਰਹਿ ਕੇ ਸਿੰਗਲਾ ਸਾਹਿਬ?
ਜਿੱਥੇ ਮੇਰੀ ਬਰਾਬਰ, ਜਿੱਥੇ ਮੇਰੀ ਲੋੜ ਮਹਿਸੂਸ ਹੋਊਗੀ ਪਾਰਟੀ ਜਾਂ ਕਹਿ ਲਓ ਵੀ ਦਾਅਵੇਦਾਰ, ਜਿਵੇਂ ਉਰੇ ਸਿੰਗਲਾ ਸਾਹਿਬ ਨੇ, ਚੰਨੀ ਸਾਹਿਬ ਜਲੰਧਰ ਇਲੈਕਸ਼ਨ ਦਾ ਲੜ ਰਹੇ ਨੇ, ਅਸੀਂ ਦਿਨ ਪਰ ਰਾਤ ਵੀਹ ਤਾਂ ਦਿਨ ਰਹੇ ਬਚੇ ਨੇ, ਚਾਹੇ ਦੋ ਘੰਟੇ ਦੀ ਵੀ ਨੀਂਦ ਮਿਲੇ, ਅਸੀਂ ਬਾਈ ਘੰਟੇ ਪਾਰਟੀ ਦੇ ਹੱਕ 'ਚ ਕੰਮ ਕਰਨ ਲਈ ਤਿਆਰ। Thank you ਜੀ, ਧੰਨਵਾਦ।
ਖੋਲਿਓ ਹਾਲੇ ਵੀ ਤੁਸੀਂ ਕਹਿਣੇ।
ਗੁਰਪ੍ਰਤਾਪ ਪਡਿਆਲਾ ਜੀ ਕੇਕ ਕੱਟਣਗੇ।
ਹੱਦ ਹੋ ਗਈ ਯਾਰ। ਬਾਈ ਜੀ, ਉੱਪਰ ਚਲੇ ਜਾਓ ਵੀਰ, ਉੱਪਰ ਚਲੇ ਜਾਓ।
ਸਾਡੇ ਭਰਾ ਦਾ ਜਨਮ ਦਿਨ ਅੱਜ ਸਾਹਿਲ ਦਾ।
ਸਾਡੇ ਸਾਹਿਲ ਜੀ ਦਾ ਜਨਮ ਦਿਨ ਹੈ। ਵਾਹ ਅਲੀ ਤਾੜੀ ਮਾਰੋ। ਵਾਰ ਵਾਰ ਦਿਨ ਇਹ ਆਏ, ਵਾਰ ਵਾਰ ਦਿਨ ਇਹ ਆਏ, ਬਾਰ ਬਾਰ ਦਿਨ ਇਹ ਆਏ, ਬਾਰ ਬਾਰ ਦਿਨ ਇਹ ਆਏ, ਤੁਮ ਜੀਓ ਹਜ਼ਾਰੋਂ ਸਾਲ, ਮੇਰੀ ਹੈ ਆਰਜ਼ੂ। Happy birthday to Sahil, happy birthday to you, happy birthday to you, happy birthday to you. ਹਾਂ ਬਈ, ਤਾੜੀ ਮਾਰ ਦਿਓ ਸਾਹਿਲ ਦੇ ਨਾਲ ਜ਼ੋਰਦਾਰ। ਆ ਮਿੱਠਾ ਦਾ ਪਾ ਦਿਆ ਭਾਜੀ, ਨੂਨ ਵਾਲਾ ਵੀ ਪਾਓ, ਨਮਕ ਵਾਲਾ ਵੀ ਪਾਓ।